ਸਤਿ ਸ਼੍ਰੀ ਅਕਾਲ, Lok Ran Punjabi ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਗੁਰਜਿੰਦਰ ਜੀ।
ਜੀ ਦੋਸਤੋ, ਬੜੀਆਂ ਹੀ ਅਹਿਮ ਖਬਰਾਂ ਨੇ ਜਿਨ੍ਹਾਂ ਦੇ ਉੱਪਰ ਚਰਚਾ ਕਰਾਂਗੇ। ਇੱਕ ਤਾਂ ਸੁਖਪਾਲ ਸਿੰਘ ਖਹਿਰਾ ਨੂੰ ਮੁੜ ਜੇਲ੍ਹ ਦੇ ਵਿੱਚ ਭੇਜਣ ਦੀ ਤਿਆਰੀ ਹੈ ਪੰਜਾਬ ਸਰਕਾਰ ਦੀ। ਜਿਹੜਾ ਸਟੈਂਡ ਹੈ ਪੰਜਾਬ ਸਰਕਾਰ ਦਾ ਉਹ ਬੜਾ ਹੀ ਸਖਤ ਹੋ ਗਿਆ, ਯਾਨੀ ਕਿ ਦਿੱਲੀ ਤੱਕ ਪਹੁੰਚ ਕਰ ਲਈ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਮੁੜ ਜੇਲ੍ਹ ਦੇ ਵਿੱਚ ਡੱਕਣ ਦੇ ਲਈ। ਦੂਜੇ ਪਾਸੇ ਜਿਹੜਾ ਸਮਝੌਤਾ ਚੰਡੀਗੜ੍ਹ ਦੇ ਵਿੱਚ ਗੱਲ ਚੱਲਦੀ ਸੀ ਕਿ ਇਹ ਇੰਡੀਆ ਅਲਾਈਅੰਸ ਤੇ ਆਮ ਆਦਮੀ ਪਾਰਟੀ ਦਾ ਹੈਗਾ, ਉਹਦੇ ਤੇ ਗੱਲਬਾਤ ਕਰਾਂਗੇ, ਨਵੀਂ ਅਪਡੇਟ ਹੈ। ਤੇ ਨਾਲ ਨਾਲ ਮੁੱਖ ਮੰਤਰੀ ਸਾਹਿਬ ਨੂੰ ਖਤਰਾ, ਭਗਵੰਤ ਮਾਨ ਸਾਹਿਬ ਨੂੰ ਖਤਰਾ, ਖਤਰਾ ਜਾਨ ਦਾ, ਕੀ ਗੱਲਬਾਤ ਹੈ ਸਾਰੀ ਉਹ ਵੀ ਵਿੱਚ ਲਵਾਂਗੇ। ਪਰ ਸਭ ਤੋਂ ਪਹਿਲਾਂ ਪਰਮਿੰਦਰ ਜੀ, ਸੁਖਪਾਲ ਸਿੰਘ ਖਹਿਰਾ ਸੁਖਪਾਲ ਸਿੰਘ ਖਹਿਰਾ ਜਿਹੜੇ ਦੋ ਦਿਨ ਪਹਿਲਾਂ ਹੀ ਜ਼ਮਾਨਤ ਦੇ ਉੱਪਰ ਬਾਹਰ ਆਏ ਨੇ, ਕਪੂਰਥਲੇ ਦੀ ਅਦਾਲਤ ਨੇ ਉਹਨਾਂ ਨੂੰ ਬੇਲ ਦਿੱਤੀ ਹੈ। ਇਹਦੇ ਖਿਲਾਫ ਪੰਜਾਬ ਸਰਕਾਰ ਕਹਿੰਦੀ ਕਿ ਅਸੀਂ ਇਸ ਜਿਹੜੀ ਬੇਲ ਹੋਈ ਹੈ ਇਹਨੂੰ ਅਸੀਂ ਚੈਲੰਜ ਕਰਾਂਗੇ ਜ਼ਮਾਨਤ ਨੂੰ, ਤੇ ਚੈਲੰਜ ਕਰਾਂਗੇ ਅਸੀਂ ਸੁਪਰੀਮ ਕੋਰਟ ਦੇ ਵਿੱਚ, ਤੇ ਪੰਜਾਬ ਸਰਕਾਰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਖੜ ਗਈ। ਜੀ
ਬਿਲਕੁਲ, ਜਿਹੜਾ ਜੇਲ੍ਹ ਤੋਂ ਬਾਹਰ ਆ ਕੇ ਇੱਕਦਮ ਪਹਿਲਾਂ ਸਰਕਾਰ ਦੇ ਖਿਲਾਫ ਫੇਰ ਜਿਹੜੀ ਆਪਾਂ ਕਹਿ ਲਓ ਕਿ ਬਿਆਨਬਾਜ਼ੀ ਕੀਤੀ ਹੈ ਪ੍ਰੈਸ ਕਾਨਫਰੰਸ ਕਰਕੇ, ਉਹਦਾ ਕਿਤੇ ਨਾ ਕਿਤੇ ਅਸਰ ਤਾਂ ਹੋਣਾ ਹੀ ਹੋਊਗਾ ਨਾ। ਤੇ ਉਹ ਤੁਸੀਂ ਦੇਖ ਲਓ ਕਿ ਜਿਵੇਂ ਸੁਖਪਾਲ ਖਹਿਰਾ ਨੇ ਦੱਸਿਆ ਕਿ ਦੋਸ਼ ਲਾਏ ਆ ਸਿੱਧੇ ਤੌਰ ਤੇ ਵੀ ਕਿਸ ਤਰ੍ਹਾਂ ਉਹਨੂੰ ਫਸਾਇਆ ਗਿਆ, ਉਹ ਸਾਰਾ ਡਿਟੇਲ ਉਹਨਾਂ ਨੇ ਦੱਸਿਆ ਹੀ ਹੈ ਕਿ ਜਿਹੜੇ ਬੰਦੇ ਦੇ ਉੱਤੇ ਬਾਈ ਬਾਈ ਕੇਸ ਚੱਲਦੇ ਹੋਣ, ਜਿਹਦੇ ਕੋਲੋਂ ਹੈਰੋਇਨ ਫੜੀ ਗਈ ਹੋਈ ਹੋਵੇ, ਤੇ ਉਸ ਬੰਦੇ ਦਾ ਨਾਂ ਲੈ ਕੇ ਉਹਨੂੰ ਉਹਨੂੰ ਲਾਲਚ ਦੇ ਕੇ ਕਿਸੇ ਤਰੀਕੇ ਦਾ, ਇੱਥੋਂ ਤੱਕ ਕਿ ਸੁਖਪਾਲ ਖਹਿਰਾ ਨੇ ਤਾਂ ਇੱਥੋਂ ਤੱਕ ਕਹਿੰਦਾ ਕਿ ਪੈਸੇ ਦੇ ਕੇ ਉਹਨੂੰ ਬੰਦੇ ਨੂੰ ਮੇਰੇ ਖਿਲਾਫ ਭੁਗਤਾਇਆ ਗਿਆ, ਗਵਾਹ ਬਣਾਇਆ ਗਿਆ। ਤੇ ਉਹ ਕਹਿੰਦਾ ਮੈਨੂੰ ਪਤਾ ਹੈ ਵੀ ਕਿਹਨੇ ਪੈਸੇ ਕਿਹਦੇ ਥਰੂ ਦਿੱਤੇ ਆ, ਉਹ ਸਾਰਾ ਸਮਾਂ ਆਉਣ ਤੇ ਮੈਂ ਦੱਸੂਗਾ। ਤੇ ਨਾਲ ਇਹ ਵੀ ਕਿਹਾ ਵੀ ਜਿਹੜਾ ਰਿਕਵਰੀ ਜਿਹੜੀ ਹੈ ਉਹ ਕੇਵਲ ਤੇ ਕੇਵਲ ਇੱਕ ਸੋਨੇ ਦਾ ਬਿਸਕੁਟ ਐਂ ਦਿਖਾਇਆ ਹੋਇਆ ਮੈਨੂੰ ਦਿੱਤਾ ਸੀ ਉਹ ਜਿਹੜਾ ਬੰਦਾ ਹੈਗਾ ਕੋਈ ਜਿਹੜਾ ਇਹਨਾਂ ਨੇ ਖੜਾ ਕੀਤਾ ਜਿਹਦੇ ਸੁਖਪਾਲ ਖਹਿਰਾ ਦੇ ਖਿਲਾਫ, ਤਾਂ ਉਹ ਕਹਿੰਦੇ ਕਿ ਉਹ ਉਹ ਬੰਦਾ ਕਹਿੰਦਾ ਕਿ ਮੈਨੂੰ ਸੁਖਪਾਲ ਖਹਿਰਾ ਨੇ ਇੱਕ ਬਿਸਕੁਟ ਦਿੱਤਾ ਸੀ ਸੋਨੇ ਦਾ, ਜੇ ਇਹ ਰਿਕਵਰੀ ਹੈ, ਕਹਿੰਦਾ ਮੇਰੇ ਖਿਲਾਫ ਝੂਠੇ ਮਾਮਲੇ 'ਚ ਮੈਨੂੰ ਫਸਾਇਆ ਗਿਆ। ਉਹ ਸਾਰਾ ਕੁਛ ਜੇਲ੍ਹ ਦੇ ਅੰਦਰ ਦੀ ਕੀ ਹੈ, ਨਸ਼ਾ ਜਿਹੜਾ ਕਿਵੇਂ ਉੱਥੇ ਚੱਲਦਾ ਜਾਂ ਕੀ ਹੁੰਦਾ, ਉਹ ਸਾਰਾ ਕੁਛ ਪੋਲ ਖੋਲੀ ਹੈ। ਤਾਂ ਉਹਦੇ ਤੁਰੰਤ ਬਾਅਦ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਤੰਤਰ ਕਹਿ ਲਓ ਜਾਂ ਜਿਹੜੇ ਬੰਦੇ ਸੁਖਪਾਲ ਖਹਿਰਾ ਦੇ ਖਿਲਾਫ ਜਿਨ੍ਹਾਂ ਦਾ ਚੱਲਦਾ ਸੀ ਕੇਸ ਚੱਲਦਾ ਜਾਂ ਜਿਨ੍ਹਾਂ ਨੇ ਸੁਖਪਾਲ ਖਹਿਰਾ ਨੂੰ ਕੋਰਟ ਦੇ ਵਿੱਚ ਖਿੱਚਿਆ ਹੋਇਆ, ਉਹ ਅੱਗੇ ਸੁਪਰੀਮ ਕੋਰਟ ਦੇ ਵਿੱਚ ਚੱਲ ਗਏ ਆ।
ਹੁਣ ਪਿੱਛੇ ਉਹ ਸੁਖਪਾਲ ਖਹਿਰਾ ਕਹਿੰਦੇ ਕਿ ਸਰਕਾਰ ਦਾ ਹੱਥ ਹੈ ਜੀ, ਉਹ ਭਗਵੰਤ ਸਿੰਘ ਮਾਨ ਹੋਰਾਂ ਦਾ ਨਾਂ ਲੈ ਕੇ ਸਿੱਧਾ ਸੰਬੋਧਨ ਕਰ ਰਹੇ ਕਿ ਉਹਨਾਂ ਦਾ ਹੱਥ ਹੈ, ਉਹ ਮੈਨੂੰ ਸਾਜ਼ਿਸ਼ੀ ਜਿਹੜੀ ਹੈਗੀ ਹੈ ਸਿਆਸੀ ਸਾਜ਼ਿਸ਼ ਜਿਹੜੀ ਉਹਦੇ ਤਹਿਤ ਮੈਨੂੰ ਉਹ ਮੇਰਾ ਸਿਆਸੀ ਕੈਰੀਅਰ ਖਤਮ ਕਰਨਾ ਚਾਹੁੰਦੇ ਨੇ। ਹੁਣ ਨਵੀਂ ਅਪਡੇਟ ਤਾਂ ਇਹੀ ਆਈ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਪਹੁੰਚ ਚੁੱਕਾ ਹੈ, ਕੱਲ੍ਹ ਨੂੰ ਪੇਸ਼ੀ ਹੈ ਸੁਪਰੀਮ ਕੋਰਟ ਦੇ ਵਿੱਚ। ਹਾਈ ਕੋਰਟ 'ਚ ਜਿਹੜੀ ਜ਼ਮਾਨਤ ਮਿਲੀ ਸੀ ਉਹਦੇ ਖਿਲਾਫ ਪਟੀਸ਼ਨ ਪਾਈ ਆ, ਸੁਪਰੀਮ ਕੋਰਟ ਦੇ ਵਿੱਚ ਚੱਲ ਗਿਆ। ਇਹ ਐਨ ਡੀ ਪੀ ਐਸ ਦਾ ਕੇਸ ਸੀਗਾ ਤੇ ਜ਼ਮਾਨਤ ਕਿਉਂ ਮਿਲੀ, ਕਿਵੇਂ ਮਿਲੀ, ਉਹਦੇ ਤਹਿਤ ਸਾਰਾ ਮਾਮਲਾ ਹੁਣ ਸੁਪਰੀਮ ਕੋਰਟ ਦੀ ਨਿਗਾਹ 'ਚ ਜਾਊਗਾ। ਕੱਲ੍ਹ ਨੂੰ ਵਿਚਾਰਿਆ ਜਾਣਾ ਸ਼ੁਰੂ ਹੋ ਜਾਣਾ, ਵਿਚਾਰ ਇਹਦੇ ਤੇ ਕਿਸ ਤਰ੍ਹਾਂ ਹੋਣਾ ਹੈ, ਕਿਵੇਂ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਜਿੱਦਾਂ ਤੁਸੀਂ ਵੀ ਵੇਰਵਾ ਦਿੱਤਾ ਹੈ ਕਿ ਦੁਬਾਰਾ ਫੇਰ ਜਿਹੜੀ ਜੇਲ੍ਹ ਯਾਤਰਾ ਕਰਾਉਣ ਦੀ ਤਿਆਰੀ ਕੀਤੀ ਹੋਈ ਹੈ ਜਾਂ ਕਰ ਰਹੇ ਹੈ, ਏਦਾਂ ਕਹਿ ਸਕਦੇ ਹਾਂ ਕਿ ਰਸਤਾ ਉੱਧਰ ਨੂੰ ਤੋਰ ਲਿਆ ਇਹਨਾਂ ਨੇ। ਤੋ ਦੋਸ਼ ਲੱਗ ਰਹੇ ਆ, ਆਪਣਾ ਆਪਣਾ ਬਚਾਅ ਵੀ ਕਰ ਰਹੇ ਆ, ਕਿਤੇ ਸਿਆਸੀ ਕਿਹੜ ਦੱਸਿਆ ਜਾ ਰਿਹਾ, ਕਿਤੇ ਦੱਸਿਆ ਜਾ ਰਿਹਾ ਕਿ ਸਹੀ ਹੈ, ਇਲਜ਼ਾਮ ਸਹੀ ਨੇ, ਇਹਨਾਂ ਦਾ ਕੋਈ ਲੈਣਾ ਦੇਣਾ ਹੈ ਖਹਿਰਾ ਉਹਨਾਂ ਦਾ। ਤਾਂ ਦੇਖਣਾ ਤਾਂ ਇਹ ਪਊਗਾ ਕਿ ਮਾਣਯੋਗ ਅਦਾਲਤ ਜਿੱਦਾਂ ਖਹਿਰਾ ਸਾਹਿਬ ਦਾਅਵਾ ਕਰਦੇ ਆ ਕਿ ਸਾਰੇ ਹੀ ਜਿਹੜੇ ਗਵਾਹ ਨੇ ਜਾਂ ਕੇਸ ਨੇ ਸਾਰੇ ਝੂਠੇ ਨੇ, ਤੇ ਤਾਂ ਨਹੀਂ ਦੇਖਦੀਆਂ ਕਿ ਉੱਥੇ ਫਲਾਣੇ ਦੀ ਸਰਕਾਰ ਹੈ ਜਾਂ ਉਹਦੀ ਸਿਆਸੀ ਕੀੜਾ ਤਾਂ ਇਹਨੂੰ ਸਜ਼ਾ ਦੇ ਦਿਓ, ਏਦਾਂ ਤਾਂ ਹੁੰਦਾ ਨਹੀਂ। ਇਹ ਤਾਂ ਜੇ ਬੇਦੋਸ਼ ਨੇ ਤਾਂ ਨਿਆਂਪਾਲਿਕਾ ਤੇ ਇਹਨਾਂ ਨੂੰ ਵਿਸ਼ਵਾਸ ਵੀ ਹੈਗਾ ਤੇ ਬਰੀ ਵੀ ਹੋਣਗੇ, ਤੇ ਜੇ ਦੋਸ਼ ਸਾਬਤ ਹੁੰਦੇ ਆ ਤਾਂ ਸਜ਼ਾ ਵੀ ਬਰਕਰਾਰ ਆ, ਉਹਦਾ ਹੋਏਗੀ ਹੋਏਗੀ। ਫਿਰ ਤੋ ਦੇਖਣਾ ਤਾਂ ਇਹ ਪਏਗਾ ਕਿ ਕਿਹੜੇ ਪਾਸੇ ਜਾਂਦਾ ਮਾਮਲਾ। ਹਾਲਾਂਕਿ ਸੁਖਪਾਲ ਖਹਿਰਾ ਖੁਦ ਕਹਿ ਰਹੇ ਆ ਕਿ ਮੈਂ ਸੀ ਬੀ ਆਈ ਦੀ ਜਾਂਚ ਕਰਵਾਊਂਗਾ ਮੇਰੇ ਦੋਨੋਂ ਕੇਸਾਂ ਦੀ, ਕਿ ਮੇਰੇ ਦੇ ਉੱਤੇ ਤਾਂ ਜਿਹੜੇ ਕੇਸ ਪਾਏ ਗਏ ਆ ਝੂਠੇ ਆ, ਔਰ ਕਹਿੰਦਾ ਸੀ ਜਿਹੜੇ ਜਿਹੜੇ ਬੰਦੇ 'ਚ ਇਨਵੋਲਵ ਨੇ ਸਾਰੇ ਉਹ ਨੰਗੇ ਕਰਾਂਗੇ। ਯਾਨੀ ਕਿ ਸੀ ਬੀ ਆਈ ਵਿੱਚ ਨਾਲ ਉਹਨਾਂ ਨੇ ਇਹ ਵੀ ਕਹਿੰਦਾ ਵੀ ਸੀ ਬੀ ਆਈ ਦੀ ਮੈਨੂੰ ਹਾਲੇ ਫਿਲਹਾਲ ਉਹ ਵੀ ਕੰਟਰੋਵਰਸ਼ੀਅਲ ਹੈ ਸੀ ਬੀ ਆਈ ਦਾ ਜਿਹੜਾ ਕੰਮ ਹੈਗਾ, ਲੇਕਿਨ ਕਹਿੰਦਾ ਮੈਂ ਸਮਾਂ ਆਉਣ ਤੇ ਮੈਂ ਸੀ ਬੀ ਆਈ ਦੇ ਕੇਸ ਕੇਸ ਦੀ ਜਾਂਚ ਜਿਹੜੀ ਹੈਗੀ ਆ ਉਹ ਜ਼ਰੂਰ ਕਰਵਾਊਂਗਾ। ਇੱਕ ਗੱਲ ਤਾਂ ਮੈਂ ਪਹਿਲਾਂ ਵੀ ਕਹਿਣਾ ਕਿ ਜਦੋਂ ਸਿਆਸਤ ਹੁੰਦੀ ਹੈ ਨਾ, ਜਦੋਂ ਸੱਤਾ ਹੁੰਦੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਹੈ ਹੀ ਨਹੀਂ। ਇਹ ਤਾਂ ਸਭ ਨੂੰ ਪਤਾ ਹੁੰਦਾ ਕਿ ਪਾਵਰ ਦਾ ਉਪਯੋਗ ਦੁਰਉਪਯੋਗ ਤਾਂ ਹੁੰਦਾ ਹੀ ਹੈ ਕਿਤੇ ਨਾ ਕਿਤੇ। ਕਈ ਅਣਜਾਣੇ 'ਚ ਹੋ ਜਾਂਦਾ, ਕਿਤੇ ਜਿੱਥੇ ਬਹੁਤਾ ਜ਼ਿਆਦਾ ਸੁਹਿਰਦ ਬੰਦਾ ਬੈਠ ਜੇ ਕਿਤੇ ਸੱਤਾ ਜਾ ਕੇ, ਕਿਤੇ ਜਾਣ ਬੁੱਝ ਕੇ ਹੋ ਜਾਂਦਾ। ਤੋ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਕਿ ਇਹਦਾ ਦੁਰਉਪਯੋਗ ਨਹੀਂ ਹੁੰਦਾ ਪਾਵਰ ਦਾ। ਪਾਵਰ ਦਾ ਦੁਰਉਪਯੋਗ ਬਾਖੂਬੀ ਹੋ ਜਾਂਦਾ, ਕਰਿਆ ਜਾਂਦਾ, ਹੋ ਜਾਂਦਾ। ਪਰ ਮੈਂ ਇੱਕ ਗੱਲ ਇੱਥੇ ਕਹਿਣੀ ਚਾਹੂੰਗਾ, ਚਾਹੇ ਕੋਈ ਕਿਸੇ ਦਾ ਕਿਸੇ ਦਾ ਵੀ ਕੇਸ ਹੈ, ਚਾਹੇ ਉਹ ਉਹਦੇ ਵਿੱਚ ਸੁਖਪਾਲ ਖਹਿਰਾ ਦਾ ਨਾਂ ਆਉਂਦਾ, ਚਾਹੇ ਕਿਸੇ ਹੋਰ ਦਾ ਆਉਂਦਾ, ਚਾਹੇ ਆਮ ਆਦਮੀ ਪਾਰਟੀ ਦੇ ਬੰਦੇ ਦਾ ਕਿਸੇ ਦਾ ਆਉਂਦਾ, ਲੇਕਿਨ ਜਿਹੜਾ ਨਿਆਂ ਹੈ ਨਾ, ਨਿਆਂ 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 ਅਦਾਲਤਾਂ ਨੇ ਦੇਣਾ ਹੁੰਦਾ।
ਅਦਾਲਤਾਂ ਦੇ ਕੰਮ ਹੁੰਦੇ ਨੇ ਕਸੂਰ ਨੂੰ ਅਹ ਸਜ਼ਾ ਦੇਣਾ, ਬੇਕਸੂਰ ਨੂੰ ਅਹ ਬਾਇੱਜ਼ਤ ਬਰੀ ਕਰਨਾ, ਉਹਦੇ ਚੋਂ ਕੱਢਣਾ। ਤੋ ਉਹ ਉਹ ਚੀਜ਼ ਨਹੀਂ ਕਿਤੇ ਕਰਪਟ ਹੋਣੀ ਚਾਹੀਦੀ। ਉੱਥੇ ਉੱਥੇ ਨਿਆਂ ਹੋਣਾ ਚਾਹੀਦਾ, ਉੱਥੇ ਬਰਾਬਰ ਹੋਣਾ ਚਾਹੀਦਾ ਨਿਆਂ। ਕੋਰਟ ਤੇ ਤਾਂ ਹਰ ਇੱਕ ਚਲਾ ਜਾਂਦਾ। ਦੇਖੋ, ਇਹਦੇ ਵਿੱਚ ਮੈਂ ਇਹ ਨਹੀਂ ਕਹਿੰਦਾ ਕਿ ਅੱਜ ਕੱਲ੍ਹ ਤਾਂ ਸੱਚੇ ਝੂਠੇ ਸਭ ਚਲੇ ਜਾਂਦੇ ਨੇ, ਪਤਾ ਕਿ ਹਰਾਸਮੈਂਟ ਕਰਨੀ ਹੈ। ਆਮ ਪਿੰਡਾਂ, ਸ਼ਹਿਰਾਂ, ਗਲੀ ਮੁਹੱਲਿਆਂ 'ਚ ਅਗਲਾ ਜਾ ਕੇ ਝੂਠੀਆਂ ਦਰਖਾਸਤਾਂ ਦੇ ਦਿੰਦਾ। ਇਹਦੇ ਵਿੱਚ ਕਿਸੇ ਨੂੰ ਕੋਈ ਰੋਕਿਆ ਨਹੀਂ ਜਾ ਸਕਦਾ। ਇਹ ਗੱਲ ਇੱਕ ਆਮ ਵਰਤਾਰਾ ਹੋ ਕੇ ਰਹਿ ਗਈ ਹੈ। ਹਾਂ, ਨਿਆਂ ਵਾਸਤੇ ਜਿਹੜਾ ਜਿੱਥੇ ਅਦਾਲਤ ਦੇ ਦਰਵਾਜ਼ਾ ਜਿਹਨੇ ਖੜਕਾ ਲਿਆ ਤਾਂ ਉਹਨੂੰ ਨਿਆਂ ਮਿਲਣਾ ਚਾਹੀਦਾ। ਇੱਥੇ ਬਹੁਤ ਜ਼ਿਆਦਾ ਇਮਾਨਦਾਰੀ ਦੀ ਲੋੜ ਹੈਗੀ ਹੈ। ਇੱਥੇ ਇਹ ਨਹੀਂ ਦੇਖਣਾ ਚਾਹੀਦਾ ਕਿ ਫਲਾਣੀ ਪਾਰਟੀ ਦਾ ਫਲਾਣਾ ਬੰਦਾ ਹੈ, ਫਲਾਣਾ ਨਹੀਂ ਹੈਗਾ। ਹੁਣ ਜਿਵੇਂ ਆਪਾਂ ਗੱਲ ਕਰ ਰਹੇ ਹਾਂ, ਨਿਆਂ ਦੀ ਗੱਲ ਕਰ ਰਹੇ ਹਾਂ, ਉਹ ਜਿਹੜਾ ਬਾਨੋ ਵਾਲਾ ਕੇਸ ਹੈ ਉਹ ਇਸੇ ਤਰ੍ਹਾਂ ਹੀ ਆ। ਉਹਨਾਂ ਨੂੰ ਬਾਹਰ ਲਿਆਉਣ ਵਾਲੇ ਕੌਣ ਨੇ, ਕਿਹੜੀ ਕਿੱਥੋਂ ਸਿਫਾਰਿਸ਼ ਕਰਵਾਈ ਹੈ, ਕਿਹੜੀ ਸਰਕਾਰ ਜਾ ਕੇ ਖੜ ਗਈ ਕਿ ਹਾਂ ਇਹਨਾਂ ਦਾ ਠੀਕ ਨੇ ਬੰਦੇ ਇਹ, ਇੱਕ ਵਿਚਾਰਧਾਰਾ ਦੇ ਨਾਲ ਲੈ ਕੇ ਕਿ ਬੰਦੇ ਠੀਕ ਨੇ। ਤੇ ਸੁਪਰੀਮ ਕੋਰਟ ਨੇ ਫਿਰ ਨਿਆਂ ਦੀ ਗੱਲ ਕਰਦੇ ਤਾਂ ਸੁਪਰੀਮ ਕੋਰਟ ਨੇ ਦਿੱਤਾ ਨਾ ਜੀ ਨਿਆਂ। ਸੋ ਗੱਲ ਸਿਰਫ ਨਿਆਂ ਤੇ ਟਿਕਦੀ ਹੈ ਇੱਥੇ। ਜਾਣਾ ਕੋਰਟ 'ਚ ਨਹੀਂ ਜਾਣਾ ਉਹ ਵੱਖਰਾ ਵੱਖਰਾ ਮੈਟਰ ਹੈ, ਉਹਦਾ ਜਾਂਦਾ ਹੀ ਹਰ ਇੱਕ ਬੰਦਾ ਪਾਵਰ ਵਰਤਦਾ ਹੈ। ਇਹਦੇ ਵਿੱਚ ਉਹ ਕੋਈ ਮੈਂ ਇਸ ਗੱਲ ਨੂੰ ਇਨਕਾਰੀ ਨਹੀਂ ਹੈਗਾ ਕਿ ਇੱਥੇ ਸੱਤਾ ਦਾ ਦੁਰਉਪਯੋਗ ਨਹੀਂ ਹੁੰਦਾ। ਹਰ ਥਾਂ ਹੁੰਦਾ ਹੈ, ਹਰ ਥਾਂ ਹੁੰਦਾ ਹੈ, ਸਰਕਾਰ ਤਾਂ ਹੈ ਹੀ ਹੈ, ਪਰਿਵਾਰਾਂ ਦੇ ਵਿੱਚ ਵੀ ਹੋ ਜਾਂਦਾ, ਜਿੱਥੇ ਜਿਹਦੇ ਕੋਲ ਪਾਵਰ ਹੁੰਦੀ ਹੈ ਪਰਿਵਾਰ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਦੁਰਉਪਯੋਗ ਕਰ ਲੈਂਦਾ। ਸੋ ਬਕਾਇਦਾ ਤੌਰ ਤੇ ਹੁੰਦਾ ਹੁੰਦਾ ਰਹੂਗਾ, ਸਿਆਸਤ ਦਾ ਹਿੱਸਾ ਹੈ, ਅੱਜ ਤਾਂ ਨਹੀਂ ਹੈਗਾ, ਹੁੰਦਾ ਤੇ ਹੁੰਦਾ ਵੀ ਰਹੂਗਾ ਆਉਣ ਵਾਲਾ ਸਮਾਂ। ਹੁਣ ਸੁਖਪਾਲ ਸਿੰਘ ਖਹਿਰਾ ਦਾ ਆਪਦਾ ਬਿਆਨ ਆ ਕਿ ਜਦੋਂ ਅਸੀਂ ਸੱਤਾ 'ਚ ਆਏ, ਉਹ ਕਹਿੰਦੇ ਅਸੀਂ ਕਾਂਗਰਸ ਸਾਡਾ ਜਿਹੜਾ ਆਫਿਸ ਹੈ ਚੰਡੀਗੜ੍ਹ ਆ, ਉਹਦੇ ਬਾਹਰ ਇੱਕ ਬੋਰਡ ਲਾਇਆ ਜਾਊਗਾ ਬਲੈਕ ਕਲਰ ਦਾ, ਲਿਖ ਕੇ ਉਹਨਾਂ ਦੇ ਨਾਮ ਲਾਏ ਜਾਣਗੇ ਅਫਸਰਾਂ ਦੇ ਜਿਹੜੇ ਧੱਕਾ ਕਰ ਰਹੇ ਆ। ਹੁਣ ਜੇ ਆਪਾਂ ਇਹ ਸੋਚਿਆ ਜਾਵੇ ਕਿ ਧੱਕਾ ਕਿਵੇਂ ਹੋ ਰਿਹਾ ਕੀ ਨਹੀਂ ਹੋ ਰਿਹਾ, ਉਹ ਵੱਖਰੀਆਂ ਚੀਜ਼ਾਂ ਨੇ। ਇੱਕ ਇਹ ਵੀ ਦੁਰਉਪਯੋਗ ਹੀ ਹੋਊਗਾ ਕਿ ਆਪਾਂ ਲੁਕਵੇਂ ਸ਼ਬਦਾਂ 'ਚ ਇੱਕ ਥ੍ਰੈਟ ਕੀਤਾ ਜਾਂਦਾ ਜਦੋਂ ਉਹ ਕਹਿੰਦੇ I S I P S ਹੋ ਕੇ, ਆਪਾਂ ਇਹ ਗੱਲ ਕਹਿ ਕਹਿ ਨਹੀਂ ਸਕਦੇ ਕਿ ਦੁਰਉਪਯੋਗ ਨਹੀਂ ਹੁੰਦਾ। ਜਦੋਂ ਕੋਈ ਬੰਦਾ ਸੱਤਾ 'ਚ ਆਉਂਦਾ ਤਾਂ ਦੁਰਉਪਯੋਗ ਹੁੰਦਾ। ਹੁਣ ਧਰਮਸੋਤ ਦਾ ਵੀ ਨਾਂ ਲਿਆ ਸੁਖਪਾਲ ਖਹਿਰਾ ਨੇ, ਤਾਂ ਕਹਿੰਦੇ ਧਰਮਸੋਤ ਫੇਰ ਚੱਕ ਕੇ ਜੇਲ੍ਹ 'ਚ ਸੁੱਟਤਾ। ਹੁਣ ਜਿਹੜੇ ਬੰਦੇ ਕੋਲ ਸਾਰਾ ਕੁਝ ਸਾਬਤ ਹੁੰਦਾ ਹੈ ਵੀ ਹਾਂ ਭਾਈ ਕਰਪਸ਼ਨ ਹੋਈ ਹੈ, ਠੀਕ ਹੈ, ਉਹਨੂੰ ਤਾਂ ਹੁਣ ਲੈਣਾ ਹੀ ਪਊਗਾ ਨਾ, ਕੋਰਟ ਤਾਂ ਜਾਣਾ ਹੀ ਪੈਣਾ। ਜਿਹੜਾ ਹੈਗਾ ਜਿਵੇਂ ਸੁਖਪਾਲ ਖਹਿਰਾ ਕਹਿੰਦੇ ਨੇ ਕਿ ਮੈਂ ਬੇਦੋਸ਼ ਹਾਂ, ਤਾਂ ਉਹਨਾਂ ਨੂੰ ਨਿਆਂ ਤੇ ਵਿਸ਼ਵਾਸ ਵੀ ਹੋਣਾ ਚਾਹੀਦਾ, ਜਿੱਥੇ ਮਰਜ਼ੀ ਕੋਈ ਚਲੇ ਜਾਵੇ ਤਾਂ ਬਾਇੱਜ਼ਤ ਬਰੀ ਹੋ ਕੇ ਵੀ ਬਾਹਰ ਆਉਣਗੇ। ਜੇ ਕਸੂਰਵਾਰ ਹੈਗੇ ਨੇ ਤਾਂ ਉਹਨਾਂ ਨੂੰ ਇਹ ਵੀ ਪਤਾ ਹੈ ਆਪਣਾ ਵੀ ਮੈਂ ਜੇ ਕਸੂਰਵਾਰ ਹੋਇਆ ਤਾਂ ਸਜ਼ਾ ਵੀ ਹੈ ਹੀ ਹੈ।
ਜੀ ਜੀ ਬਿਲਕੁਲ। ਅਗਲੀ ਖਬਰ ਹੈਗੀ ਹੈ ਪਰਮਿੰਦਰ ਜੀ ਕਿ ਇੱਕ ਵਿਅਕਤੀ ਬਾਹਰ ਬੈਠਿਆ, ਉਹ ਅੱਤਵਾਦੀ ਐਲਾਨਿਆ ਹੋਇਆ ਭਾਰਤੀ ਸਰਕਾਰ ਵੱਲੋਂ, ਲਗਾਤਾਰ ਸਮੇਂ-ਸਮੇਂ ਦੇ ਉੱਪਰ ਉਹ ਇਹੋ ਜਿਹੀ ਐਕਟੀਵਿਟੀ ਕਰਦਾ ਰਹਿੰਦਾ, ਕਿਸੇ ਦੇ ਖਿਲਾਫ ਵੀਡੀਓ ਪਾ ਦਿੰਦਾ, ਕਿਸੇ ਨੂੰ ਜਾਨੋਂ ਮਾਰਨ ਦੀ ਧਮਕੀ ਦੇ ਦਿੰਦਾ, ਤੇ ਹੁਣ ਵੀ ਉਹਨੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਮਾਨ ਨੂੰ ਧਮਕੀ ਦਿੱਤੀ ਹੈ ਤੇ ਕੁਝ ਹੋਰ ਵਿਅਕਤੀ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਵੀ ਜਿਹੜਾ ਹੈਗਾ ਉਹਨਾਂ ਨੇ ਧਮਕਾਇਆ ਵੀਡੀਓ ਦੇ ਰਾਹੀਂ। ਜੀ
ਹਾਂ, ਉਹ ਪੰਨੂ ਹੈ ਉੱਥੇ ਬਾਹਰ ਜਿਹੜੇ ਐਕਟੀਵਿਟੀਜ਼ ਕਰ ਰਹੇ ਨੇ, ਉਹ ਉਹ ਲਗਾਤਾਰ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਥ੍ਰੈਟ ਕਰਦੇ ਆ ਰਹੇ ਆ ਬਾਹਰ ਜਿਹੜੇ ਇਦਾਂ ਦੇ ਲੋਕ ਹੈਗੇ ਆ। ਉਹ ਹੁਣ ਭਗਵੰਤ ਮਾਨ ਨੂੰ ਪੰਨੂ ਨੇ ਕਹਿ ਲਓ ਇੱਕ ਤਰ੍ਹਾਂ ਦਾ ਧਮਕੀ ਵੀ ਦਿੱਤੀ ਹੈ, ਨਰਿੰਦਰ ਮੋਦੀ ਨੂੰ ਵੀ ਚੈਲੰਜ ਕੀਤਾ ਹੈ ਤੇ ਆਪਣਾ ਡੀਜੀਪੀ ਨੂੰ ਵੀ ਧਮਕੀ ਦਿੱਤੀ ਹੈ, ਮਾਰਨ ਤੱਕ ਦੀ ਧਮਕੀ ਦਿੱਤੀ ਕਿ ਮਾਰ ਦਿਆਂਗੇ। ਠੀਕ ਹੈ, ਉਹਦੇ ਆਪਾਂ ਕਹਿ ਸਕਦੇ ਕਿ ਉਹਦੇ ਅਹ ਬਿਆਨ ਤੋਂ ਬਾਅਦ ਇੱਕ ਸੀਐਮ ਦਾ ਬਿਆਨ ਆਇਆ ਭਗਵੰਤ ਸਿੰਘ ਮਾਨ ਹੋਰਾਂ ਦਾ, ਉਹ ਕਹਿੰਦੇ ਕਿ ਮੈਂ ਲਗਾਤਾਰ ਗ੍ਰਹਿ ਮੰਤਰਾਲੇ ਦੇ ਉਹਦੇ ਸੰਪਰਕ 'ਚ ਹੈਗਾ ਤੇ ਜਿਹੜੇ ਏਦਾਂ ਮਾਹੌਲ ਖਰਾਬ ਕਰਨ ਵਾਲੇ ਕੁਝ ਵਿਦੇਸ਼ਾਂ ਦੇ ਵਿੱਚ ਪਨਾਹ ਲਈ ਬੈਠੇ ਨੇ, ਉਹਨਾਂ ਤੇ ਪੂਰੀ ਸਾਡੀ ਨਜ਼ਰ ਹੈਗੀ ਆ। ਤੇ ਜਿੱਦਾਂ ਕੋਈ ਲੋਕਾਂ ਨੂੰ ਕੋਈ ਜਾਨ ਦਾ ਖਤਰਾ, ਕਿਸੇ ਤੋਂ ਜਾਨ ਮਾਲ ਦੀ ਰਾਖੀ ਕਰਨਾ ਸਰਕਾਰਾਂ ਦੇ ਕੰਮ ਹੁੰਦੇ ਨੇ, ਸੋ ਸਾਰੀ ਸਥਿਤੀ ਤੋਂ ਜਾਣੂ ਕਰਵਾ ਦਿੱਤਾ ਗਿਆ, ਜਾਣੀ ਕਿ ਤੁਰੰਤ ਜਿਹੜਾ ਹੈਗਾ ਪ੍ਰਭਾਵ ਆਪਾਂ ਕਹਿ ਲਓ ਉਸ ਬਿਆਨ ਦਾ ਪਿਆ ਤੇ ਉਹ ਇੱਕਦਮ ਬਿਆਨ ਸਰਕਾਰ ਵੱਲੋਂ ਗਿਆ, ਲੋਕਾਂ ਦੀ ਹਿਫਾਜ਼ਤ ਵਾਸਤੇ ਗਿਆ ਕਿ ਲੋਕਾਂ ਨੂੰ ਜਾਣੀ ਕਿ ਆਪਣੇ ਸਾਰੇ ਲੋਕ ਜਿਹੜੇ ਜਿਨ੍ਹਾਂ ਨੂੰ ਵੀ ਧਮਕੀ ਮਿਲੀ ਹੈ ਕਿ ਉਹਨਾਂ ਦੇ ਲਈ ਸੁਰੱਖਿਆ ਜਿਹੜੀਆਂ ਹੈਗੀਆਂ ਸਾਡੇ ਕੋਲ ਏਜੰਸੀਆਂ ਹੈਗੀਆਂ ਨੇ ਜਾਂ ਸੁਰੱਖਿਆ ਸਾਡੀ ਪੁਖਤਾ ਹੈਗੀ ਹੈ। ਤੋ ਉਸ ਬਿਆਨ ਨੂੰ ਲੈ ਕੇ ਆਪਾਂ ਕਹਿ ਸਕਦੇ ਹਾਂ ਕਿ ਹੁਣ ਨਵੀਂ ਚੀਜ਼ ਸ਼ੁਰੂ ਹੋਊਗੀ। ਰੈਫਰੈਂਡਮ ਬਾਰੇ ਵੀ ਉਹਨੇ ਬੋਲਿਆ ਪੰਨੂ ਨੇ ਕਿ ਰੈਫਰੈਂਡਮ ਹੈ ਜਿਹੜਾ ਅਮਰੀਕਾ 'ਚ ਹੋਣਾ, ਉਹਦੇ ਵਿੱਚ ਭਾਗ ਲੈਣ ਲਈ ਵੀ ਕਿਹਾ। ਗੈਂਗਸਟਰਾਂ ਦੀ ਗੱਲ ਜਿਹੜੀ ਇਸ ਬਿਆਨ ਦੇ ਵਿੱਚ ਜਿਹੜੀ ਮੁੱਖ ਰੂਪ ਵਿੱਚ ਆਈ ਹੈ, ਇੱਕ ਪਾਸੇ ਪੰਨੂ ਕਹਿ ਰਿਹਾ ਹੈ ਯੂ ਐਸ 'ਚ ਬੈਠ ਕੇ ਕਿ ਜਿਹੜੇ ਗੈਂਗਸਟਰ ਨੇ ਪੰਜਾਬ ਦੇ, ਉਹ ਜਿਹੜੀ ਉਹਦੀ ਸੰਸਥਾ ਹੈਗੀ ਆ ਉਹਦਾ ਹਿੱਸਾ ਬਣਨ, ਯਾਨੀ ਕਿ ਸਿੱਧੇ ਤਰੀਕੇ ਤੌਰ ਤੇ ਉਹਨਾਂ ਨੂੰ ਉਕਸਾਇਆ ਜਾ ਰਿਹਾ ਕਿ ਉਹਦਾ ਹਿੱਸਾ ਬਣਨ। ਦੂਜੇ ਪਾਸੇ ਅੱਜ ਇੱਕ ਭਗਵੰਤ ਮਾਨ ਦਾ ਫੇਰ ਬਿਆਨ ਆਇਆ ਸੀਐਮ ਸਾਹਿਬ ਦਾ, ਉਹ ਕਹਿੰਦੇ ਕਿ ਜਿਹੜੇ ਗੈਂਗਸਟਰ ਨੇ ਇਹ ਸਿਆਸੀ ਲੋਕਾਂ ਦੇ ਪਾਲੇ ਹੋਏ। ਸੋ ਆਪਸ ਵਿੱਚ ਤੁਸੀਂ ਦੇਖੋ ਬਿਆਨਬਾਜ਼ੀ ਕਿੱਦਾਂ ਦੀ ਆ ਰਹੀ ਹੈ ਸਾਹਮਣੇ। ਪੰਜਾਬ ਦੇ ਵਿੱਚ ਗੈਂਗਸਟਰ ਆਏ, ਸਿਆਸੀ ਲੋਕਾਂ ਦੇ ਆਏ ਤੇ ਉੱਧਰ ਪਨਾਹ ਲੈਣੀ ਹੈ ਤਾਂ ਉਹ ਉੱਧਰ ਜਿਹੜਾ ਸਿੱਖਸ ਫਾਰ ਜਸਟਿਸ ਵਰਗਾ ਜਿਹੜੀ ਸੰਸਥਾ ਹੈਗੀ ਕਹਿੰਦਾ ਇਹਦਾ ਹਿੱਸਾ ਬਣੋ। ਤੇ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿ ਜਿਹੜਾ ਇੱਦਾਂ ਦੇ ਗੈਂਗਸਟਰ ਨੇ, ਇਹ ਗੈਂਗਸਟਰ ਆਮ ਲੋਕਾਂ ਲਈ ਨੇ, ਇਹਨਾਂ ਨੇ ਕਿਹੜੇ ਪੋਲੀਟੀਸ਼ੀਅਨਾਂ ਤੇ ਅੱਜ ਤੱਕ ਉਹ ਕੀਤਾ ਕੋਈ ਵੀ ਹਾਂ ਕਿਸੇ ਨੂੰ ਧਮਕਾਇਆ ਹੋਵੇ ਜਾਂ ਕਿਸੇ ਨੂੰ ਕੁਝ ਕਿਹਾ ਹੋਵੇ, ਇਹ ਸਾਰੇ ਲੋਕਾਂ ਨੂੰ ਲੁੱਟਦੇ ਨੇ। ਸੋ ਜ਼ਰੂਰੀ ਤਾਂ ਹੈਗੀ ਹੈ ਜੇ ਜਿਹੜੀ ਇੱਥੇ ਲੋਕ ਬੈਠੇ ਨੇ, ਚਾਹੇ ਉਹ ਮੁੱਖ ਮੰਤਰੀ ਹੈ, ਚਾਹੇ ਡੀਜੀਪੀ ਨੇ, ਚਾਹੇ ਕੋਈ ਹੋਰ ਨੇ, ਚਾਹੇ ਪ੍ਰਧਾਨ ਮੰਤਰੀ ਦੇ ਦੇ, ਚਾਹੇ ਆਮ ਲੋਕ ਹੈ, ਉਹਨਾਂ ਦੀ ਸੁਰੱਖਿਆ ਪੁਖਤਾ ਕਰੀ ਜਾਵੇ। ਬਾਹਰ ਬੈਠ ਕੇ ਬੋਲਣਾ ਜਾਂ ਧਮਕੀਆਂ ਦੇਣੀਆਂ ਉਹ ਇੱਕ ਵੱਖਰੀ ਚੀਜ਼ ਹੈ। ਕਾਰਵਾਈ ਇੱਥੇ ਹੁੰਦੀ ਹੈ, ਇੱਥੋਂ ਦੀ ਸੁਰੱਖਿਆ ਤਕੜੀ ਹੈ, ਮਜ਼ਬੂਤ ਹੈ, ਤਾਂ ਮੇਰੇ ਖਿਆਲ ਸੋ ਲੋਕ ਸੁਰੱਖਿਅਤ ਰਹਿਣਗੇ ਹੀ ਰਹਿਣਗੇ। ਜੀ
ਜੀ ਬਿਲਕੁਲ। ਚੰਡੀਗੜ੍ਹ ਦੇ ਵਿੱਚ ਜਿਹੜਾ ਗੱਠਜੋੜ ਹੋ ਰਿਹਾ ਸੀ ਉਹਨਾਂ ਦੇ ਹੁਣ ਮਤਭੇਦ ਹੋ ਗਏ ਪਰਮਿੰਦਰ ਜੀ। ਜੀ
ਉਹ ਇੰਨਾ ਸਵੇਰ ਦਾ ਉੱਥੇ ਘਸਮਾਨ ਪਿਆ ਹੋਇਆ ਬਹੁਤ ਜ਼ਿਆਦਾ ਚੰਡੀਗੜ੍ਹ ਦੇ ਵਿੱਚ, ਤੁਸੀਂ ਦੇਖਿਆ ਹੀ ਹੋਊਗਾ, ਖਬਰਾਂ ਨਸ਼ਰ ਹੋ ਰਹੀਆਂ ਨੇ। ਉਹ ਜਿਹੜਾ ਕਾਂਗਰਸ ਦਾ ਕੌਂਸਲਰ ਸੀਗਾ, ਉਹਦਾ ਜਿਹਨੇ ਕਾਗਜ਼ ਵਾਪਸ ਲੈ ਲਏ ਸੀਗੇ, ਉਹਦਾ ਸਵੇਰ ਤੋਂ ਹੀ ਘਰ ਉਹਦੇ ਸਿਕਿਉਰਿਟੀ ਲਾਈ ਹੋਈ ਸੀ, ਉਹਨੂੰ ਕਿਸੇ ਨੂੰ ਮਿਲਣ ਨਹੀਂ ਦੇ ਰੱਖਿਆ, ਕਾਂਗਰਸੀਆਂ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ ਸੀ ਉਹਨਾਂ ਨੂੰ। ਤੇ ਉਹ ਕਹਿ ਰਹੇ ਸੀਗੇ ਕਿ ਸਾਨੂੰ ਬਥੇਰੇ ਲਾਲਚ ਆਇਆ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਤੁਸੀਂ ਇੱਧਰ ਜੁਆਇਨ ਕਰੋ ਤੇ ਆਪਾਂ ਕੌਂਸਲਰ ਵੀ ਬਣਾਵਾਂਗੇ ਜਾਂ ਹੋਰ ਜੋ ਵੀ ਉਹਨਾਂ ਨੇ ਲਾਲਚ ਦੇਣੇ ਸੀ ਪੈਸੇ ਟੱਕੇ ਦਾ ਜਾਂ ਕਿਸੇ ਤਰ੍ਹਾਂ ਦਾ। ਤੇ ਅੱਜ ਦੁਪਹਿਰ ਤੱਕ ਸਥਿਤੀ ਜਿਹੜੀ ਹੈਗੀ ਉਹ ਸਾਫ਼ ਹੋਈ ਹੈ ਕਿ ਉਹ ਕਾਂਗਰਸ ਦੇ ਵਿੱਚ ਹੀ ਰਹਿਣਗੇ। ਲੇਕਿਨ ਇਹ ਜ਼ਰੂਰੀ ਹੈਗਾ ਕਿ ਜਮਹੂਰੀਅਤ ਜਿਹੜੀ ਹੈ, ਲੋਕਤੰਤਰ ਦਾ ਜਿਹੜਾ ਉਹ ਗਲ ਘੋਟਣ ਦੀ ਇੱਦਾਂ ਦੀਆਂ ਕਾਰਵਾਈਆਂ, ਉਹ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਪੂਰਨ ਤੌਰ ਤੇ ਚੱਲ ਰਹੀਆਂ ਨੇ। ਬੀਜੇਪੀ ਚਾਹੁੰਦੀ ਹੈ ਕਿ ਕਿਸੇ ਵੀ ਤਰੀਕੇ ਨਾਲ ਜਿਹੜਾ ਹੈ ਹਰ ਥਾਂ ਤੋਂ ਜੇ ਕਿਤੇ ਗੱਠਜੋੜ ਏਦਾਂ ਆਉਂਦਾ ਵੀ ਹੈਗਾ ਇੰਡੀਆ ਦੇ ਰੂਪ ਦੇ ਵਿੱਚ, ਤੇ ਉਹਨੂੰ ਜਿੱਦਾਂ ਕਿਤੇ ਦੱਬਿਆ ਜਾ ਸਕਦਾ, ਚਾਹੇ ਛੋਟੀ ਚੋਣ ਆ ਚਾਹੇ ਵੱਡੀ ਚੋਣ ਆ, ਤੇ ਕੋਸ਼ਿਸ਼ ਤਾਂ ਰਹੇਗੀ ਰਹੇਗੀ। ਦੋ ਹਜ਼ਾਰ ਚੌਵੀ ਆ ਰਿਹਾ ਨੇੜੇ, ਜੇ ਇੱਦਾਂ ਦੀਆਂ ਛੋਟੀਆਂ ਛੋਟੀਆਂ ਜਿੱਤਾਂ ਤੋਂ ਉੱਠਦਾ ਗੱਠਜੋੜ ਤਾਂ ਵੱਡੀ ਜਿੱਤ ਵੱਲ ਵਧਣਾ ਮੇਰੇ ਖਿਆਲ ਸੁਭਾਵਿਕ ਹੀ ਹੋਊਗਾ। ਤੇ ਉਸ ਚੀਜ਼ ਤੋਂ ਬੀਜੇਪੀ ਜ਼ਰੂਰ ਕਿਨਾਰਾ ਕਰਾਊਗੀ ਲੋਕਾਂ ਦਾ ਕਿ ਕਿਸੇ ਤਰੀਕੇ ਵੀ ਹੈ ਛੋਟੀ ਤੋਂ ਛੋਟੀ ਚੋਣ ਜਿਹੜੀ ਹੈਗੀ ਹੈ ਆਪਣੇ ਪੱਖ ਵਿੱਚ ਕੀਤੀ ਜਾਊਗੀ। ਜੀ।
ਜੀ ਬਿਲਕੁਲ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਖਬਰਾਂ ਤੇ ਸਾਂਝ ਪਾਉਣ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਤੁਸੀਂ ਇਹਨਾਂ ਮਾਮਲਾਤ ਬਾਰੇ ਕੀ ਸੋਚਦੇ ਹੋ?